ਇਹ ਸਰਦਾਰ ਜੀ ਕਲੋਥ ਹਾਊਸ ਤੇ। ਸੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਅੱਜ ਕਿਹੜੀ ਆਫਰ ਇਹਨਾਂ ਨੇ ਨਵੇਂ ਸਾਲ ਤੇ ਲਾਈ ਹੋਈ ਹੈ ਜੀ। ਸੋ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਆਪਾਂ ਨੂੰ ਦਿਖਾਓ ਅੱਜ ਨਵੇਂ ਸਾਲ ਤੇ ਰੈਡੀਮੇਡ ਤੇ ਕਿਹੜੀ ਕਿਹੜੀ ਆਫਰ ਲਾਈ ਹੋਈ ਹੈ ਜੀ।
ਰੈਡੀਮੇਡ ਤੇ ਆਪਾਂ ਲਿਆਂਦੇ ਆ ਬਹੁਤ ਹੀ ਵਧੀਆ ਵੈਲਵਟ ਦੇ stitched suit with stole.
With stole ਦੇ ਨਾਲ ਹੀ?
ਹਾਂਜੀ।
ਇਹ ਸਟਿਚ ਕਰਨੇ ਪਊਗੇ ਜੀ?
ਸੀਤੇ ਸਿਲਾਏ ਆ ਜੀ।
ਨਹੀਂ, ਉਦਾਂ ਜੇ ਫਿਟਿੰਗ ਬਣਾਉਣੀ ਹੋਵੇ?
ਉਹ ਤਾਂ ਆਪਾਂ ਵੈਸੇ ਤਾਂ ਤੁਹਾਨੂੰ ਪਤਾ ਹੀ ਆ, ਥੋੜੀ ਬਹੁਤੀ ਅਲਟਰ ਤਾਂ ਕਰਵਾਉਣੀ ਓ ਪੈਂਦੀ ਹੈ, ਪ੍ਰੋਪਰ ਸਾਈਜ਼ ਨਹੀਂ ਹੁੰਦਾ ਹਰੇਕ ਦਾ।
ਓਕੇ ਓਕੇ।
ਹਾਂਜੀ, ਇਹਦੇ ਨਾਲ ਹੈਗਾ ਸਟਾਲ। ਇਹ ਬਹੁਤ ਹੀ ਪਿਆਰਾ ਸ਼ਰਟ, ਪੱਲੇ ਤੇ ਵੀ ਵਰਕ ਆ, ਨੈਕ ਤੇ ਵੀ ਵਰਕ ਆ।
ਕੀ ਬਾਤ ਹੈ ਜੀ, ਦੇਖੋ ਕਿੰਨਾ ਪਿਆਰਾ ਜਿਹਾ।
ਹਾਂਜੀ, ਖੁੱਲੇ ਡੁੱਲੇ ਪਲਾਜੋ ਆ ਨਾਲ, ਜਿਸ ਤਰ੍ਹਾਂ ਮਰਜ਼ੀ ਵੇਅਰ ਕਰੋ। ਇਹ ਸਟਾਲ ਆ ਨਾਲ।
ਇਹ ਸਟੋਲ ਹੈ ਜੀ ਇਹਦੀ।
ਹਾਂਜੀ।
ਕਿਆ ਪ੍ਰਾਈਸ ਹੈ ਜੀ ਇਹਦਾ?
ਆਪਾਂ ਨੇ ਮਿਕਸ ਪ੍ਰਾਈਜ਼ ਹੀ ਆਣਗੇ ਕਿਉਂਕਿ ਮਾਲ ਇੱਕ ਦੂਜੇ ਦੇ ਉੱਪਰ ਦੱਬ ਹੋਇਆ ਹੋਇਆ।
ਓਕੇ।
ਹਾਂਜੀ, ਜਿਹੜਾ ਆਪਾਂ ਨੂੰ ਆ ਗਿਆ ਉਹਦੇ ਆਪਾਂ ਨੂੰ ਤੁਹਾਨੂੰ ਦੱਸ ਦੇਣੇ ਪ੍ਰਾਈਜ਼, ਐ ਨਾ ਹੋਏ ਵੀ ਕਿ ਪਹਿਲਾਂ ਘੱਟ ਰੇਟ ਵਾਲਾ ਆ ਗਿਆ, ਫਿਰ ਬਾਅਦ ਚ ਜ਼ਿਆਦਾ। ਜਿਹੜਾ ਆਪਣੇ ਹੱਥ 'ਚ ਆ ਗਿਆ, ਆਪਾਂ ਨੇ ਉਹ ਹੀ ਤੁਹਾਨੂੰ ਰੇਟ ਨਾਲ ਦੀ ਨਾਲ ਦੱਸੀ ਜਾਣੇ।
ਯਾ ਉਹ ਦਾਦਾ
ਇਹ ਸੂਟ ਵੈਸੇ ਹਜ਼ਾਰ ਰੁਪਏ ਸੇਲਿੰਗ ਹੈ ਜੀ। ਇਹ ਸਪੈਸ਼ਲੀ ਨਿਊ ਇਅਰ ਤੇ ਆਫਰ ਹੈ, ਇਹਦੇ ਵਿੱਚ ਬਾਰਾਂ ਸੌ ਰੁਪਏ ਦੇ ਦੋ ਸੂਟ ਮਿਲਣਗੇ ਇਹਦੇ।
ਬਾਰਾਂ ਸੌ ਰੁਪਏ ਦੋ ਸੌ।
ਹਾਂਜੀ, ਇਹ ਆਪਣਾ ਸਕਰੀਨਸ਼ਾਟ ਲੈ ਕੇ ਆਵੇ। ਸਟ੍ਰੇਟ ਸੂਟ ਹੈ ਜੀ ਇਹ ਔਰ ਵੈਲਵਟ ਦੇ ਵਿੱਚ ਆ, ਨਾਲ ਦੁਪੱਟਾ ਹੈ। ਤੇ ਆ ਕੇ ਇਦਾਂ ਨਾ ਕਹਦੇ ਜੀ ਹਾਂਜੀ ਆਹ ਸੂਟ ਸਾਰਿਆਂ ਦਾ ਇੱਕੇ ਰੇਟ ਨਹੀਂ ਹੈਗਾ, ਸਭ ਦਾ ਹੀ ਅਲੱਗ-ਅਲੱਗ ਆ।
ਓਕੇ। ਸਭ ਦਾ ਹੀ ਅਲੱਗ ਅਲੱਗ ਹੈ ਜੀ।
ਹਾਂਜੀ, ਇਹ ਆ ਗਿਆ ਆਪਣੇ ਕਟਰਾਈ ਦੇ ਵਿੱਚ। ਇਹ ਸੂਟ ਤੁਹਾਨੂੰ ਬਾਰਾਂ ਸੌ ਦੇ ਦੋ ਮਿਲੂਗੇ ਜੀ।
ਕਟਰਾਈ 'ਚ। ਅੱਛਾ ਜੀ।
ਸਿੰਗਲ ਸੂਟ ਤੁਹਾਨੂੰ ਇਹ ਅੱਠ ਸੌ ਰੁਪਏ ਦਾ ਮਿਲੇਗਾ ਜੀ।
ਠੀਕ ਹੈ ਜੀ।
ਅਗਰ ਸਿੰਗਲ ਲੈਣਾ ਤਾਂ ਅੱਠ ਸੌ ਦਾ ਹੀ ਮਿਲਣਾ, ਅਗਰ ਦੋ ਪੀਸ ਲਓਗੇ ਤਾਂ ਤੁਹਾਨੂੰ ਬਾਰਾਂ ਸੌ ਦਾ ਮਿਲੂਗਾ ਜੀ।
ਦੋ ਬਾਰਾਂ ਸੌ ਦੇ, ਸਿੰਗਲ ਅੱਠ ਸੌ ਦਾ ਜੀ।
ਹਾਂ, ਸਿੰਗਲ ਅੱਠ ਸੌ ਦਾ।
ਓਕੇ ਜੀ।
ਇਹ ਸਪੈਸ਼ਲ ਆਫਰ, ਆਫਰ ਦਾ ਮਤਲਬ ਹੁੰਦਾ ਹੈ ਕਿ ਤੁਹਾਨੂੰ ਕੁਆਂਟੀਟੀ ਲੈਣੀ ਪੈਣੀ ਹੈ।
ਕੁਆਂਟੀਟੀ ਲੈਣੀ ਪਊਗੀ ਜੀ।
ਹਾਂਜੀ, ਇਹ ਨੈਕਸਟ ਆ ਗਿਆ ਆਪਣਾ ਵੈਲਵਟ ਤੇ, ਇਹ ਆ ਕਟਰਾਈ ਤੇ ਆ ਗਿਆ।
ਕਟਰਾਈ ਤੇ ਜੀ।
ਹਾਂਜੀ, ਕਟਰਾਈ ਦਾ ਸੂਟ ਹੈ, ਬਹੁਤ ਹੀ ਪਿਆਰਾ, ਆਪਣਾ ਚੌਦਾਂ ਪਚਾਨਵੇਂ ਸੇਲਿੰਗ ਆ ਸੂਟ।
ਚੌਦਾਂ ਪਚਾਨਵੇਂ ਜੀ।
ਹਾਂਜੀ।
ਸੋ ਅਗਲਾ ਜੀ।
ਹਾਂਜੀ, ਬਹੁਤ ਹੀ ਪਿਆਰਾ ਸ਼ੇਡ ਹੈ ਇਹਦਾ, ਗੋਲਡਨ ਜਿਹਾ ਸ਼ੇਡ।
ਇਹ ਸਟੋਲ ਹੈ ਜੀ ਇਹਦੀ।
ਹਾਂਜੀ, ਇਹ ਸਟਾਲ ਹੈ ਇਹਦਾ। ਨੈਕਸਟ ਕਲਰ ਇਹਦੇ ਵਿੱਚ ਇਹ ਵਾਲਾ ਹੈ। ਔਰ ਤੇ ਦਿਖਾ ਦਈਏ ਆਪਾਂ, ਇਹਦਾ ਟਰਾਊਜ਼ਰ ਹੈ ਖੁੱਲਾ ਡੁੱਲਾ, ਬਹੁਤ ਹੀ ਪਿਆਰਾ। ਦੇਖੋ,
ਕਿਆ ਬਾਤ ਹੈ।
ਇਹਦਾ ਸ਼ਰਟ ਆ।
ਇਹ ਸ਼ਰਟ ਆ ਗਈ ਜੀ।
ਹਾਂਜੀ, ਇਹਦੇ ਵਿੱਚ ਦੋ ਸ਼ੇਡ ਹੋਰ ਹੋਣਗੇ। ਇਹ ਨਾਲ ਆ ਗਿਆ ਸਟਾਲ, ਬਹੁਤ ਹੀ ਪਿਆਰਾ। ਇਹ ਸੂਟ ਤੁਹਾਨੂੰ ਵੈਸੇ ਸੇਲਿੰਗ ਰੇਟ ਇਹਦਾ ਵਨ ਪੀਸ ਦਾ ਚੌਦਾਂ ਪਚਾਨਵੇਂ ਆ। ਇਹ ਵੈਲਵਟ ਵੈਲਵਟ ਨਹੀਂ ਹੈਗੀ, ਇਹ ਕਟਰਾਈ ਆ। ਕਟਰਾਈ ਦਾ ਸੂਟ ਤੁਹਾਨੂੰ ਚੌਦਾਂ ਪਚਾਨਵੇਂ ਇਹ ਵਾਲਾ ਇਹ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਅਠਾਰਾਂ ਸੌ ਰੁਪਏ ਦੇ ਦੋ।
ਅਠਾਰਾਂ ਸੌ ਰੁਪਏ ਦੋ।
ਹਾਂਜੀ, ਸਿੰਗਲ ਲਓਗੇ ਤਾਂ ਤੁਹਾਨੂੰ ਲੈਸ ਕਰਕੇ ਡਿਸਕਾਊਂਟ ਦੇ ਉੱਪਰ ਬਾਰਾਂ ਸੌ ਰੁਪਏ ਦਾ ਸਿੰਗਲ ਮਿਲੇਗਾ।
ਕਿਆ ਬਾਤ ਹੈ ਜੀ। ਬਾਰਾਂ ਸੌ ਦਾ ਸਿੰਗਲ ਮਿਲੂਗਾ ਜੀ।
ਹਾਂਜੀ, ਅਗਰ ਦੋ ਪੀਸ ਲਓਗੇ ਤਾਂ ਅਠਾਰਾਂ ਸੌ ਦੇ ਦੋ।
ਠੀਕ ਹੈ।
ਸਕਰੀਨਸ਼ਾਟ ਨਾਲ, ਵਾਰ-ਵਾਰ ਕਹਿ ਰਹੀ ਹਾਂ ਮੈਂ, ਸਕਰੀਨਸ਼ਾਟ ਨਾਲ ਲੈ ਕੇ।
ਸਕਰੀਨਸ਼ਾਟ ਆਪਣੇ ਲੈ ਕੇ ਆਇਓ ਜੀ।
ਹਾਂਜੀ, ਇਸ ਤਰ੍ਹਾਂ ਹੀ ਕਟਰਾਈ ਦੇ ਵਿੱਚ ਤੁਹਾਨੂੰ ਕੋਟ ਸੈੱਟ ਮਿਲ ਜੂਗੇ ਜੀ।
ਇਹ ਕੋਟ ਸੈੱਟ ਹੈ ਜੀ।
ਹਾਂਜੀ, ਇਹ ਟਰਾਊਜ਼ਰ ਆ ਇਹਦਾ ਤੇ ਇਹ ਵਾਲੀ ਉਹਦੀ ਸ਼ਰਟ ਆ ਕੋਟ ਸੈੱਟ ਦੀ।
ਕੋਟ ਸੈੱਟ ਜੀ।
ਹਾਂਜੀ, ਇਹ ਬਾਰਾਂ ਸੌ ਰੁਪਏ ਦਾ ਆਪਣਾ ਕੋਟ ਸੈੱਟ ਆ।
ਓਕੇ।
ਆਫਰ ਦੇ ਉੱਤੇ ਤੁਹਾਨੂੰ ਸਿਰਫ ਮਿਲੇਗਾ ਇਹ ਅੱਠ ਸੌ ਰੁਪਏ ਦਾ। ਕਟਰਾਈ ਦਾ ਇਹ ਵੈਲਵਟ ਨਹੀਂ ਹੈਗਾ।
ਕਟਰਾਈ ਦਾ ਜੀ ਇਹ।
ਹਾਂਜੀ, ਇਹ ਕਟਰਾਈ ਦੇ ਵਿੱਚ ਹੈ, ਵੈਲਵਟ ਨਹੀਂ ਹੈ।
ਸੋ ਅਗਲਾ ਪੀਸ ਕਿਹੜਾ ਦੇਖੀਏ।
ਅਗਲਾ ਪੀਸ ਵੀ ਹੈਗਾ ਨਾਇਰਾ ਕੱਟ ਦੇ ਨਾਲ।
ਇਹ ਨਾਇਰਾ ਕੱਟ ਹੈ ਜੀ ਇਹ।
ਹਾਂਜੀ, ਇਹਦੇ 'ਚ ਵੀ ਬਹੁਤ ਹੀ ਸੋਹਣੇ ਸ਼ੇਡ ਆ।
ਓਕੇ। ਇਹ ਇਹਦੇ ਸਤਾਰੇ ਸਤੂਰੇ ਤਾਂ ਨਹੀਂ ਉਤਰਦੇ ਹੋਣੇ ਜੀ?
ਇਹ ਕੁਛ ਨਹੀਂ ਹੁੰਦਾ ਹੈਗਾ, ਦੇਖੋ ਜੀ, ਮਸ਼ੀਨ ਵਾਸ਼ ਕਰ ਲਓ ਚਾਹੇ ਤੁਸੀਂ, ਕੁਛ ਨਹੀਂ ਹੋਣਾ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ,
ਕਿਆ ਬਾਤ ਹੈ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਜੀ।
ਨਾਲ ਸਟਾਲ ਆ। ਇਹ ਸੂਟ ਤੁਹਾਨੂੰ ਵੈਸੇ ਮਿਲੇਗਾ ਬਾਰਾਂ ਸੌ ਪਚਾਨਵੇਂ ਦਾ। ਸਿੰਗਲ ਸੂਟ ਤੁਹਾਨੂੰ ਬਾਰਾਂ ਸੌ ਪਚਾਨਵੇਂ ਦਾ ਮਿਲੇਗਾ। ਅਗਰ ਤੁਸੀਂ ਦੋ ਪੀਸ ਲਓਗੇ ਜੀ ਤਾਂ ਫਿਰ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਦੋ ਪੀਸ ਮਿਲਣਗੇ।
ਦੋ ਮਿਲ ਜੂਗੇ ਦੋ ਹਜ਼ਾਰ ਰੁਪਏ ਦੇ ਦੋ ਆਫਰ ਦੇ ਵਿੱਚ ਹੀ।
ਹਾਂਜੀ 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 ਆਫਰ ਪ੍ਰਾਈਸ ਤੇ ਲੱਗਿਆ ਹੋਇਆ।
ਓਕੇ।
ਇਹ ਆ ਗਿਆ ਵੈਲਵਟ ਦੇ ਉੱਤੇ।
ਇਹ ਵੈਲਵਟ ਦੇ ਉੱਤੇ ਜੀ।
ਹਾਂਜੀ, ਇਹ ਵੀ ਨਾਇਰਾ ਕੱਟ ਆ।
ਇਹ ਵੀ ਨਾਇਰਾ ਕੱਟ ਆ ਗਿਆ ਜੀ।
ਹਾਂਜੀ
ਕਿਆ ਬਾਤ ਹੈ ਜੀ। ਪੀਚ ਜਿਹਾ ਕਲਰ ਦੇਖੋ।
ਹਾਂਜੀ, ਬਹੁਤ ਪਿਆਰਾ ਬੇਬੀ ਪਿੰਕ ਸ਼ੇਡ ਆ ਇਹ।
ਕਿਆ ਬਾਤ।
ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ ਅਠਾਰਾਂ ਸੌ ਰੁਪਏ ਦੇ ਦੋ।
ਅਠਾਰਾਂ ਸੌ ਰੁਪਏ ਦੋ।
ਹਾਂਜੀ, ਸਿੰਗਲ ਸੂਟ ਤੁਹਾਨੂੰ ਮਿਲੇਗਾ ਹਜ਼ਾਰ ਰੁਪਏ ਦਾ।
ਕਿਆ ਬਾਤ। ਸਿੰਗਲ ਹਜ਼ਾਰ ਦਾ ਜੀ।
ਹਾਂਜੀ
ਤੇ ਇਸ ਵਾਰ ਧਮਾਕਾ ਬੜਾ ਤਕੜਾ ਲਾਇਆ ਹੋਇਆ ਤੁਸੀਂ।
ਹਾਂਜੀ, ਇੱਕ ਇਹ ਆਪਣੇ ਪਾਸ ਡੇਲੀ ਵੇਅਰ ਨੂੰ ਆ ਜਾਂਦਾ ਸਿੰਪਲ ਜਿਹਾ ਸੂਟ, ਜਿੱਦਾਂ ਕਿਸੇ ਨੇ ਲੌਂਗ ਨਾਈਟ ਸੂਟ ਵੇਅਰ ਕਰਨੇ ਹੁੰਦੇ ਆ।
ਇਹ ਡੇਲੀ ਵੇਅਰ ਵਾਲੇ ਹੋ ਗਏ ਜੀ।
ਹਾਂਜੀ, ਹਲਕੀ ਰੇਂਜ ਦੇ ਵਿੱਚ ਆ ਇਹ ਤੁਹਾਨੂੰ। ਇਹ ਛੇ ਸੌ ਰੁਪਏ ਦੇ ਦੋ ਸੂਟ ਮਿਲਣਗੇ।
ਇਹ ਛੇ ਸੌ ਦੇ ਦੋ ਮਿਲਣਗੇ।
ਅਗਰ ਸਿੰਗਲ ਲੈਣਾ ਤਾਂ ਤੁਹਾਨੂੰ ਚਾਰ ਸੌ ਰੁਪਏ ਦਾ ਮਿਲੇਗਾ।
ਓਕੇ। ਛੇ ਸੌ ਦੇ ਦੋ ਸੂਟ।
ਇਹਦੇ 'ਚ ਵੀ ਕਲਰ ਹੈਗੇ ਆ, ਹੁਣ ਆਪਾਂ ਸਾਰਿਆਂ ਦੇ ਕਲਰ ਤਾਂ ਦਿਖਾਉਂਗੇ ਨਹੀਂ।
ਇੱਕ ਇੱਕ ਪੀਸ ਦਿਖਾ ਦਿਓ ਜੀ ਬਸ।
ਹਾਂਜੀ, ਸਾਰਿਆਂ ਦਾ। ਇਹ ਬਹੁਤ ਹੀ ਪਿਆਰਾ ਵਰਕ ਦੇ ਨਾਲ ਕਟਰਾਈ ਤੇ ਸੂਟ ਆ ਜੀ।
ਪੂਰੇ ਤੇ ਥ੍ਰੈਡ ਵਰਕ ਹੋਇਆ ਹੋਇਆ।
ਥ੍ਰੈਡ ਵਰਕ ਕਰਿਆ ਹੋਇਆ ਪੂਰਾ ਤੇ।
ਹਾਂਜੀ, ਨਾਲ ਦੁਪੱਟੇ ਤੇ ਵੀ ਥ੍ਰੈਡ ਵਰਕ ਆ। ਇਹ ਟਰਾਊਜ਼ਰ ਆ ਨਾਲ, ਸਟਾਲ ਤੇ ਵੀ ਵਰਕ ਆ।
ਸਾਰਾ ਸੂਟ ਵਰਕ ਤੇ ਹੋਇਆ ਹੋਇਆ।
ਹਾਂਜੀ, ਇਹ ਸੂਟ ਚੌਦਾਂ ਸੌ ਪਚਾਨਵੇਂ ਰੁਪਏ ਦਾ ਹੈ ਜੀ। ਸਿੰਗਲ ਸੂਟ ਚੌਦਾਂ ਸੌ ਪਚਾਨਵੇਂ ਦਾ, ਆਫ ਕਰਕੇ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ ਜੀ ਸਿਰਫ ਗਿਆਰਾਂ ਸੌ ਰੁਪਏ ਦਾ।
ਗਿਆਰਾਂ ਸੌ ਰੁਪਏ ਦਾ ਜੀ।
ਹਾਂਜੀ, ਗਿਆਰਾਂ ਸੌ ਦਾ ਇਹ ਵਾਲਾ ਸੂਟ ਪਏਗਾ। ਅਗਰ ਤੁਸੀਂ ਦੋ ਸੂਟ ਲਓਗੇ ਤਾਂ ਤੁਹਾਨੂੰ ਇਹ ਵਾਲੇ ਸੂਟ ਉੱਨੀ ਸੌ ਰੁਪਏ ਦੇ ਪੈ ਜੂਗੇ ਜੀ, ਦੋ ਸੂਟ।
ਉੱਨੀ ਸੌ ਰੁਪਏ ਦੋ ਪੈ ਜੂਗੇ।
ਹਾਂਜੀ, ਇਹਦੇ 'ਚ ਵੀ ਕਲਰ ਹੈਗੇ ਆਪਣੇ ਪਾਸ। ਇੱਕ ਹੈ ਕਰਾਚੀ ਸੂਟ, ਇਹ ਤਾਂ ਹੋਟ ਸੈਲਿੰਗ ਹੀ ਚੱਲਦਾ ਹੈ ਸੂਟ ਕੱਪੜਾ, ਲਾਸਟ ਈਅਰ ਵੀ ਬਹੁਤ ਸੇਲ ਕੀਤਾ ਇਹ। ਇਹ ਦੁਬਾਰੇ ਆ ਗਿਆ ਰਿਪੀਟਡ।
ਇਹ ਰਿਪੀਟਡ ਆਇਆ ਜੀ।
ਹਾਂਜੀ, ਇਹ ਹਰ ਇੱਕ ਈਅਰ ਹੀ ਆਉਂਦਾ ਹੈ ਫੈਬਰਿਕ। ਪਹਿਲਾਂ ਇਹ ਬਹੁਤ ਕੋਸਟਲੀ ਸੀਗਾ, ਹੁਣ ਆਪਾਂ ਨੂੰ ਘੱਟ ਰੇਟਾਂ ਤੇ ਮਿਲ ਗਿਆ। ਆਪਾਂ ਨੇ ਵੀ ਘੱਟ ਰੇਟਾਂ ਤੇ ਕਸਟਮਰਾਂ ਦਾ ਫਾਇਦਾ ਕਰ ਦੇਣਾ ਆਪਾਂ ਨੇ ਜੀ।
ਅੱਛਾ ਜੀ।
ਹਾਂਜੀ, ਇਹ ਵਾਲਾ ਸੂਟ ਤੁਹਾਨੂੰ ਆਫਰ ਰੇਟਾਂ ਤੇ ਮਿਲੇਗਾ ਹਜ਼ਾਰ ਰੁਪਏ ਦੇ ਦੋ।
ਹਜ਼ਾਰ ਰੁਪਏ ਦੋ ਜੀ।
ਹਾਂਜੀ, ਹਜ਼ਾਰ ਰੁਪਏ ਦੇ ਦੋ। ਬਹੁਤ ਹੀ ਸੋਹਣੇ ਕਰਾਚੀ ਸੂਟ ਆ, ਪਰ ਦੋ ਪਰਚੇਜ਼ਿੰਗ ਕਰਨੇ ਪੈਣੇ ਆ।
ਦੋ ਪਰਚੇਸਿੰਗ ਕਰੂੰਗੇ, ਹਜ਼ਾਰ ਦੇ ਦੋ ਮਿਲੂਗੇ।
ਹਾਂਜੀ, ਸਿੰਗਲ ਲਓਗੇ ਤੁਹਾਨੂੰ ਨੌ ਸੌ ਰੁਪਏ ਦਾ।
ਸਿੰਗਲ ਨੌ ਸੌ ਦਾ ਪਊਗਾ ਜੀ।
ਉਸ ਤੋਂ ਬਾਅਦ ਆ ਗਈ ਗਰਮ, ਬਹੁਤ ਹੀ ਪਿਆਰੇ ਫਰਾਕ ਸੂਟ ਹੈ।
ਇਹ ਫਰੋਕ ਸੂਟ ਹੈ ਜੀ।
ਹਾਂਜੀ,
ਕਿਆ ਬਾਤ ਹੈ ਜੀ।
ਇਹ ਦੀ ਸ਼ਰਟ ਹੋ ਗਈ, ਇਹ ਟਰਾਊਜ਼ਰ ਆ ਗਿਆ,
ਦੇਖੋ ਜੀ, ਕਿੰਨਾ ਵਧੀਆ ਕੰਬੀਨੇਸ਼ਨ ਬਣਿਆ ਹੋਇਆ।
ਇਹ ਨਾਲ ਆ ਗਿਆ ਸਟਾਲ, ਸਟਾਲ ਤੇ ਵੀ ਬਾਰਡਰ ਹੈ।
ਸਟੋਲ ਤੇ ਵੀ ਵਰਕ ਹੋਇਆ ਹੋਇਆ ਵਧੀਆ ਜੀ।
ਹਾਂਜੀ, ਬਹੁਤ ਹੀ ਪਿਆਰਾ ਹੈ, ਵੂਲਨ ਦਾ ਸੂਟ ਹੈ। ਇਹ ਵਾਲਾ ਸੂਟ ਤੁਹਾਨੂੰ ਦੋ ਹਜ਼ਾਰ ਦੀ ਰੇਂਜ ਵਾਲਾ ਸੂਟ ਹੈ। ਸਿਰਫ ਦੋ ਪੀਸ ਲੈਣ ਤੇ ਤੁਹਾਨੂੰ ਇਹ ਹਜ਼ਾਰ ਰੁਪਏ ਦਾ ਇਹ ਵਨ ਪੀਸ ਸਿੰਗਲ ਪਏਗਾ। ਦੋ ਹਜ਼ਾਰ ਦਾ ਸਿੰਗਲ ਆ ਤੇ ਦੋ ਪਰਚੇਜ ਕਰਦੇ ਤੁਹਾਨੂੰ ਦੋ ਹਜ਼ਾਰ ਦੇ ਮਿਲਣਗੇ।
ਦੋ ਹਜ਼ਾਰ ਦੇ ਦੋ ਮਿਲੂਗੇ।
ਹਾਂਜੀ, ਆਫਰ ਇਹਦੇ ਵਿੱਚ ਕਲਰ ਚਾਰਟ ਹੈਗੇ ਆ। ਫਿਰ ਨੀਚੇ ਮਾਲ ਤੋਂ ਦੱਬ ਹੋਏ ਹੋਏ ਮਾਲ ਬਹੁਤ ਪਿਆ ਆਪਣੇ ਕੋਲ ਵੂਲਨ ਦਾ।
ਇਹ
ਇਹ ਦਿਖਾ ਦਿੰਦੇ ਤੁਹਾਨੂੰ ਕਲਰ ਚਾਰਟ ਬਹੁਤ ਹੀ ਸੋਹਣਾ। ਆ ਦੇਖੋ, ਨੈਰਾ ਕੱਟ ਦੇ ਵਿੱਚ ਕਲਰ ਬਹੁਤ ਪਿਆਰੇ ਆਏ ਹੋਏ ਆ। ਜਿਹੜਾ ਕਲਰ ਲੈਣਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ।
ਕਿਆ ਬਾਤ ਹੈ।
ਇੱਕ ਆ ਗਿਆ ਆਪਣੇ ਕਰਾਚੀ ਸੂਟ, ਬਹੁਤ ਹੀ ਪਿਆਰੇ ਦੁਪੱਟੇ ਦੇ ਨਾਲ ਹੈ। ਇਹ ਹੈਗਾ ਖੁੱਲਾ ਡੁੱਲਾ ਸ਼ਾਲ, ਇਹ ਨਾਲ ਟਰਾਊਜ਼ਰ।
ਇਹ ਟਰਾਊਜ਼ਰ ਹੀ ਨਾਲ।
ਹਾਂਜੀ, ਬਹੁਤ ਹੀ ਪਿਆਰੀ ਸ਼ਰਟ ਹੈ।
ਇਹ ਵੀ ਸ਼ਰਟ ਹੈ ਜੀ।
ਹਾਂਜੀ, ਸ਼ਰਟ ਨੂੰ ਵੀ ਪਾਕਟ ਆ, ਟਰਾਊਜ਼ਰ ਨੂੰ ਵੀ ਪਾਕਟ ਆ।
ਕਿਆ ਬਾਤ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ, ਵਰਕ ਕਰਿਆ ਹੋਇਆ ਜੀ।
ਹਾਂਜੀ, ਨੈਕ ਦਾ ਬਹੁਤ ਹੀ ਪਿਆਰਾ ਵਰਕ ਆ, ਬਟਨ ਕਿੰਨੇ ਪਿਆਰੇ ਲੱਗੇ ਹੋਏ ਆ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਡਿਜੀਟਲ ਪ੍ਰਿੰਟਿੰਗ ਦੇ ਨਾਲ ਆ। ਕਰਾਚੀ ਸੂਟ ਹੈ, ਇਹ ਤੁਹਾਨੂੰ ਦੋ ਦੋ ਹਜ਼ਾਰ ਬਾਈ ਬਾਈ ਸੌ ਵਾਲੇ ਸੂਟ ਆ, ਸਪੈਸ਼ਲ ਆਫਰ ਤੇ ਮਿਲਣ ਜਾ ਰਹੇ ਆ, ਬਾਰਾਂ ਸੌ ਰੁਪਏ ਦਾ ਸੂਟ ਪਏਗਾ ਜੀ।
ਬਾਰਾਂ ਸੌ ਰੁਪਏ ਦਾ।
ਹਾਂਜੀ, ਵਾਰਮ ਸੂਟ ਆ, ਫੁੱਲ ਵਾਰਮ ਸੂਟ ਆ ਇਹ।
ਕਿਆ ਬਾਤ।
ਦੇਖੋ ਅੰਦਰ ਤੇ ਰੇਜ਼ਿੰਗ ਵਾਲਾ, ਜਿਸ ਤਰ੍ਹਾਂ ਮਰਜ਼ੀ ਤੁਸੀਂ ਵੀਅਰ ਕਰੋ, ਠੰਡ ਨਹੀਂ ਲੱਗੇਗੀ।
ਓਕੇ।
ਇਸ ਤਰ੍ਹਾਂ ਦੇ ਬਹੁਤ ਸਰਦਾਰ ਜੀ ਕਲੋਥ ਹਾਊਸ ਤੇ ਆਫਰ ਆਏ ਹੋਏ ਆ ਜੀ। ਸ਼ਾਮ ਦਾ ਟਾਈਮ ਹੋ ਗਿਆ, ਹੁਣ ਥੱਕ ਵੀ ਗਏ ਆਪਾਂ ਘਰ ਨੂੰ ਜਾਣੇ ਦਾ।
ਹਾਂਜੀ ਹਾਂਜੀ।
ਹਾਂਜੀ, ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ ਸਰਦਾਰ ਜੀ ਕਲੋਥ ਹਾਊਸ ਤੇ ਆਫਰ ਲੈਣ ਲਈ। ਤੇ ਆਪਾਂ ਨੇ ਤੁਹਾਨੂੰ ਦੱਸਿਆ ਕਿ ਆਪਣੀ ਨਵੀਂ ਸ਼ਾਪ ਪਗੜੀ ਸੈਂਟਰ, ਸਰਦਾਰ ਜੀ ਪਗੜੀ ਸੈਂਟਰ ਓਪਨ ਹੋਣ ਜਾ ਰਿਹਾ ਨਿਊ ਈਅਰ ਤੇ, ਤੇ ਉਹ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਿਆ ਜਾਊਗਾ ਵੀ ਕਿੰਨੀ ਤਰੀਕ ਨੂੰ ਓਪਨਿੰਗ ਆ ਜੀ। ਸਾਰੇ ਵੀਵਰਸ ਨੇ ਔਰ ਆਪਣੇ ਪੁਰਾਣੇ ਕਸਟਮਰ, ਨਿਊ ਕਸਟਮਰ, ਸਾਰਿਆਂ ਨੇ ਵਿਜ਼ਿਟ ਕਰਨਾ ਹੈ ਤੇ ਸਪੈਸ਼ਲ ਆਫਰ ਦਾ ਫਾਇਦਾ ਉਠਾਉਣਾ। ਉੱਧਰ ਵਾਲੇ ਸਪੈਸ਼ਲ ਆਫਰ ਸਕਰੀਨ ਤੇ ਜੋ ਨੰਬਰ ਚੱਲਦੇ, ਤੁਸੀਂ ਉਹਨਾਂ ਤੇ ਕੰਟੈਕਟ ਕਰ ਸਕਦੇ ਹੋ। WhatsApp ਤੇ ਆਪਾਂ ਹੈਲੋ ਕਰਕੇ ਤੁਸੀਂ ਗਰੁੱਪ ਵਿੱਚ ਐਡ ਹੋ ਸਕਦੇ ਹੋ ਨਿਊ ਨਿਊ ਆਫਰ ਦੇਖਣ ਲਈ ਜੀ। ਵਿਜ਼ਿਟ ਕਰੋ ਬਹੁਤ ਵੱਧ ਤੋਂ ਵੱਧ ਆਪਣੀ ਓਲਡ ਸ਼ਾਪ ਤੇ। ਇਹ ਵਾਲੀ ਆਫਰ ਆਪਣੀ ਸਾਰੀ ਜੋ ਵੂਲਨ ਤੇ ਆ, ਜੋ ਆਪਾਂ ਨੇ ਪਹਿਲਾਂ ਵੀ ਵੂਲਨ ਤੇ ਅਨਸਟਿਚ ਤੇ ਲਗਾਈ ਆ, ਉਹ ਸਾਰੀ ਆਪਣੀ ਓਲਡ ਸ਼ਾਪ ਦੇ ਵਿੱਚ ਆ। ਓਲਡ ਸ਼ਾਪ ਆਪਣੀ ਉੱਥੇ ਹੀ ਆ, ਉਹ ਉੱਦਾਂ ਹੀ ਰੈਗੂਲਰ ਚੱਲਣੀ ਆ।
ਓਲਡ ਆਪਣੀ ਜੱਗੀ ਮੈਡੀਕਲ ਸਟੋਰ ਕੋਲੇ।
ਹਾਂਜੀ, ਜੱਗੀ ਮੈਡੀਕਲ ਸਟੋਰ ਤੇ ਆ। ਜੱਗੀ ਮੈਡੀਕਲ ਸਟੋਰ ਤੋਂ ਥੋੜਾ ਜਿਹਾ ਨੀਚੇ ਆ ਕੇ ਆਪਣਾ ਜਗਪਾਲ ਟੋਂਗ ਡਾਕਟਰ ਆ, ਬਸ ਉਹਨਾਂ ਦੇ ਵਿਚਕਾਰ ਜੇ ਆ ਸਰਦਾਰ ਜੀ ਕਲੋਥ ਹਾਊਸ। ਤੁਹਾਨੂੰ ਬਾਹਰ ਬਹੁਤ ਵਧੀਆ ਬੋਰਡ ਲੱਗਿਆ ਮਿਲ ਜਾਏਗਾ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਔਰ ਨਹੀਂ ਲੱਭ ਰਹੀ ਦੁਕਾਨ ਤਾਂ ਤੁਸੀਂ ਸਕਰੀਨ ਦੇ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆ ਸਕਦੇ ਹੋ ਜੀ।
ਕੰਟੈਕਟ ਵੀ ਕਰ ਸਕਦੇ ਹੋ।
ਵੱਧ ਤੋਂ ਵੱਧ ਵਿਜ਼ਿਟ ਕਰੋ ਸਰਦਾਰ ਜੀ ਕਲੋਥ ਹਾਊਸ ਰੋਪੜ। ਸਤਿ ਸ਼੍ਰੀ ਅਕਾਲ ਜੀ। ਆਫਰ ਲੱਗਿਆ, ਆਪਾਂ ਦੱਸਣਾ ਭੁੱਲ ਗਏ ਤੁਹਾਨੂੰ, ਤੇ ਸਰਦਾਰ ਜੀ ਕਲੋਥ ਹਾਊਸ ਤੇ ਸਟਾਕ ਕਲੀਅਰ ਸੇਲ ਲੱਗੀ ਹੋਈ ਹੈ। ਜੋ ਪਾਰਟੀ ਵੇਅਰ ਸੂਟ ਆ ਤੁਹਾਨੂੰ ਹਜ਼ਾਰ ਰੁਪਏ ਵਾਲੇ ਸੂਟ ਆ ਜੀ, ਜੋ ਉਹ ਤੁਹਾਨੂੰ ਹਜ਼ਾਰ ਰੁਪਏ ਦੇ ਦੋ ਮਿਲਣਗੇ ਜੀ। ਤੁਸੀਂ ਵੱਧ ਤੋਂ ਵੱਧ ਵਿਜ਼ਿਟ ਕਰੋ, ਜਲਦੀ ਤੋਂ ਜਲਦੀ ਸਟਾਕ ਦਾ ਕਲੀਅਰ ਕਰ ਦੇਣਾ ਆਪਾਂ ਨੇ। ਜੋ ਪੁਰਾਣਾ ਪਾਰਟੀ ਵੇਅਰ ਸਟਾਕ ਇਕੱਠਾ ਹੋਇਆ, ਸਾਰੇ ਦੀ one one piece, single piece ਰਹਿ ਗਏ ਆ ਜੋ, ਉਹਨਾਂ ਤੇ ਸਟਾਕ ਕਲੀਅਰ ਸੇਲ ਆ। ਪੰਜ ਸੌ ਰੁਪਏ ਦਾ ਪਾਰਟੀ ਵੇਅਰ ਸੂਟ, ਜਲਦੀ ਜਲਦੀ ਵਿਜ਼ਿਟ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਸਰਦਾਰ ਜੀ ਕਲੋਥ ਹਾਊਸ ਰੋਪੜ।